ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਦੁੱਧ ਦੇ ਲੰਗਰ ਲਗਾ ਕੇ ਫਿਰ ਦੁਬਾਰਾ ਇੱਕ ਆਪਣਾਪਨ, ਇੱਕ ਪਿਆਰ ਤੇ ਸਾਹਿਬਜ਼ਾਦਿਆਂ ਦੀ ਯਾਦ ਨਿਰੰਤਰ ਚੱਲਦੀ ਆ ਰਹੀ ਹੈ।
ਸਾਡੇ ਲਈ ਦਸਮ ਪਿਤਾ ਜੋ ਸਾਡੇ ਲਈ ਕਰਕੇ ਜਿਹੜੇ ਕੁਰਬਾਨੀ ਦੇ ਗਏ, ਅਸੀਂ ਉਹਨਾਂ ਦਾ ਦੇਣ ਤਾਂ ਕਦੀ ਦੇ ਨਹੀਂ ਸਕਦੇ। ਬਸ ਉਹਨਾਂ ਦੀ ਸ਼ਹਾਦਤ ਦੇ ਕਰਕੇ ਹੀ ਅਸੀਂ ਇਹ ਅੱਜ ਲੰਗਰ ਲਾਇਆ। ਜਿਹੜੀ ਚਾਰ ਸਾਹਿਬਜ਼ਾਦਿਆਂ ਨੇ ਸਾਡੇ ਲਈ ਸ਼ਹਾਦਤ ਦਿੱਤੀ ਹੈ ਤੇ ਗੁਰੂ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਉਹਦੇ ਮੱਦੇਨਜ਼ਰ ਹੀ ਅੱਜ ਲੰਗਰ ਲਾਇਆ ਜੀ, ਦੁੱਧ ਦਾ ਛਕਾ ਰਹੇ ਆ ਜੀ।
ਦੁਨੀਆ ਭਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਲਈ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਜੀ ਹਾਂ, ਤੁਹਾਨੂੰ ਯਾਦ ਹੋਊਗਾ ਕਿ ਠੰਡੇ ਬੁਰਜ ਵਿਖੇ ਵੀ ਠੰਡ ਦੇ ਵਿੱਚ ਸਿਰਫ ਇੱਕ ਗਰਮ ਦੁੱਧ ਦੇ ਸਹਾਰੇ ਕਿੱਦਾਂ ਆਪਣੀ ਦਾਦੀ ਮਾਂ ਦੇ ਨਾਲ ਛੋਟੇ ਦੋ ਸਾਹਿਬਜ਼ਾਦਿਆਂ ਨੇ ਉਹ ਠੰਡ ਕੱਟੀ ਸੀ। ਸੋ ਸ਼ਾਇਦ ਉਸੇ ਚੀਜ਼ ਨੂੰ ਮੁੜ ਯਾਦ ਕਰਦਿਆਂ ਹੋਇਆਂ, ਦਿਲਾਂ 'ਚ ਵਸਾਉਂਦਿਆਂ ਹੋਇਆਂ ਅੱਜ ਵੀ ਨੌਜਵਾਨਾਂ ਵੱਲੋਂ, ਪਿੰਡਾਂ ਦੇ, ਸ਼ਹਿਰਾਂ ਦੇ ਵਾਸੀਆਂ ਵੱਲੋਂ ਲੰਗਰ ਲਗਾਏ ਜਾਂਦੇ ਨੇ। ਜੀ ਹਾਂ, ਗਰਮ ਤਾਜ਼ੇ ਦੁੱਧ ਦੇ ਲੰਗਰ ਲਗਾਏ ਜਾਂਦੇ ਨੇ। ਸੋ ਲੁਧਿਆਣਾ ਵਿਖੇ ਵੀ ਉਹੀ ਸੀਨ ਦੇਖਣ ਨੂੰ ਮਿਲ ਰਿਹਾ ਹੈ, ਗਰਮ ਦੁੱਧ ਦੇ ਲੰਗਰ ਲਗਾਏ ਜਾ ਰਹੇ ਆ ਤਾਂ ਜੋ ਮੁੜ ਉਹ ਜੋ ਸ਼ਹੀਦੀ ਹੋਈਆਂ ਨੇ, ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਦੁੱਧ ਦੇ ਲੰਗਰ ਲਗਾ ਕੇ ਫਿਰ ਦੁਬਾਰਾ ਇੱਕ ਆਪਣਾਪਨ, ਇੱਕ ਪਿਆਰ ਤੇ ਸਾਹਿਬਜ਼ਾਦਿਆਂ ਦੀ ਯਾਦ ਨਿਰੰਤਰ ਚੱਲਦੀ ਆ ਰਹੀ ਹੈ। ਕੁਝ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਸੋਚ ਕੀ ਹੈ ਇਹਦੇ ਪਿੱਛੇ ਜੋ ਲੰਗਰ ਚੱਲ ਰਿਹਾ ਦੁੱਧ ਦਾ?
ਸੋਚ ਬਾਬੇ ਸ਼ਹੀਦਾਂ ਨੂੰ ਯਾਦ ਕਰਕੇ ਜੀ, ਸ਼ਹੀਦਾਂ ਨੂੰ ਯਾਦ ਕਰਕੇ ਲੰਗਰ ਲਾਇਆ ਜੀ।
ਠੀਕ ਹੈ।
ਬਾਈ ਖਾਲਸਾ ਫਤਿਹ ਜੀ।
ਬਾਈ ਜੀ, ਕਿਵੇਂ ਲੱਗਦਾ, ਦਿਲ 'ਚ ਕਿਵੇਂ ਦੇ ਭਾਵ ਹੁੰਦੇ ਨੇ ਜਦੋਂ ਅਜਿਹੀ ਸੇਵਾ ਮਨ ਚ ਆਉਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਸੇਵਾ ਐਕਚੁਅਲ ਜਿਹੜਾ ਸਾਡੇ ਲਈ ਦਸਮ ਪਿਤਾ ਜੋ ਸਾਡੇ ਲਈ ਕਰਕੇ ਜਿਹੜੇ ਕੁਰਬਾਨੀ ਦੇ ਗਏ, ਅਸੀਂ ਉਹਨਾਂ ਦਾ ਦੇਣ ਤਾਂ ਕਦੀ ਦੇ ਨਹੀਂ ਸਕਦੇ। ਬਸ ਉਹਨਾਂ ਦੀ ਸ਼ਹਾਦਤ ਦੇ ਕਰਕੇ ਹੀ ਅਸੀਂ ਇਹ ਅੱਜ ਲੰਗਰ ਲਾਇਆ। ਜਿਹੜੀ ਚਾਰ ਸਾਹਿਬਜ਼ਾਦਿਆਂ ਨੇ ਸਾਡੇ ਲਈ ਸ਼ਹਾਦਤ ਦਿੱਤੀ ਹੈ ਤੇ ਗੁਰੂ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਉਹਦੇ ਮੱਦੇਨਜ਼ਰ ਹੀ ਅੱਜ ਲੰਗਰ ਲਾਇਆ ਜੀ, ਦੁੱਧ ਦਾ ਛਕਾ ਰਹੇ ਆ ਜੀ। ਬਾਕੀ ਇਹ ਨਾ ਭੁੱਲਣ ਵਾਲੀ ਗੱਲ ਹੈ ਜੀ, ਜਿਹੜਾ ਸਾਡੇ ਦਿਲ 'ਚ ਦਰਦ ਹੈ, ਇਹ ਅਸੀਂ ਬਿਆਨ ਨਹੀਂ ਕਰ ਸਕਦੇ। ਬਸ ਉਹਨਾਂ ਦੀ ਸ਼ਹਾਦਤ ਦੇ ਕਰਕੇ ਅੱਜ ਅਸੀਂ ਲੰਗਰ ਲਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਕਿ ਕਿੰਨੇ ਪ੍ਰੇਮ ਪਿਆਰ ਦੇ ਨਾਲ ਜਿੰਨੇ ਵੀ ਸ਼ਰਧਾਲੂ ਆ ਰਹੇ, ਲੋਕ ਆ ਰਹੇ ਨੇ, ਦੁੱਧ ਪਿਲਾਇਆ ਜਾ ਰਿਹਾ ਹੈ। ਬਾਈ ਜੀ, ਕੋਈ ਨਹੀਂ, ਤੇ ਕਿਤੇ ਨਾ ਕਿਤੇ ਇੱਕ ਮਨ ਦੇ ਭਾਵ ਹੁੰਦੇ ਨੇ, ਉਹ ਉਜਾਗਰ ਹੋ ਰਹੇ ਆ, ਕਿਉਂਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦੀ ਠੰਡ ਹੈ ਠੰਡੇ ਬੁਰਜ ਦੀ, ਉਹ ਗਰਮ ਦੁੱਧ ਦੇ ਸਹਾਰੇ ਕੱਟੀ ਸੀ। ਸ਼ਾਇਦ ਉਸੇ ਸੋਚ ਦੇ ਨਾਲ ਵਧੀਆ ਇੱਕ ਗਰਮ ਦੁੱਧ ਦੇ ਨਾਲ ਹੀ ਮੁੜ ਦੁਬਾਰਾ ਸਰਦੀ ਦੇ ਮੌਸਮ ਵਿੱਚ ਆਂਦੀ ਜਾਂਦੀ ਜਿੰਨੇ ਵੀ ਸੰਗਤ ਹੈ, ਇਰਰਿਸਪੈਕਟਿਵ ਆਫ ਕਹਿੰਦੇ ਆ ਕਾਸਟ, ਕਲਰ, ਕਰੀਡ, ਸੈਕਸ, ਕੋਈ ਹੋਇਆ ਛੋਟਾ, ਵੱਡਾ, ਬਜ਼ੁਰਗ, ਨੌਜਵਾਨ, ਹਰੇਕ ਵਾਸਤੇ ਦੁੱਧ ਦੇ ਲੰਗਰ ਖੁੱਲ੍ਹੇ ਨੇ, ਅਪਾਰ ਨੇ। ਤੇ ਸ਼ਾਇਦ ਇਹ ਇੱਕ ਕਿਰਪਾ ਹੈ ਜੋ ਕੌਮ ਤੇ ਵਸੀ ਹੋਈ ਹੈ, ਜਿਸ ਨਾਲ ਕੌਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਤੇ ਆਪਣੇ ਸ਼ਹੀਦਾਂ ਨੂੰ, ਜਿਹੜੇ ਸ਼ਹੀਦ ਬੱਚੇ ਹੋਏ ਸਨ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਇਸ ਤਰ੍ਹਾਂ ਸਮਾਜ 'ਚ ਇੱਕ ਪ੍ਰੇਮ ਤੇ ਪਿਆਰ ਦਾ ਜੋ ਸੁਨੇਹਾ ਉਹ ਵੀ ਦਿੰਦਾ ਜਾ ਰਿਹਾ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.